ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਇੱਕ ਆ ਗਈ ਤਾਜੀ ਸੂਈ, ਬੱਚਾ ਆ ਗਿਆ ਕਰਮ ਵਾਲੀ ਦੇ ਮਗਰ ਬੱਸੀ, ਤੇ ਇੱਕ ਗੱਬਣ, ਉਹ ਵੀ ਟੌਪ ਦਾ ਨਗੀਨਾ ਬਾਈ ਜਰਸੀ ਆ ਗਈ, ਥੋੜੇ ਦਿਨਾਂ ਦੀ, ਉਹ ਵੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋ ਠੀਕ ਹੋ ਜੱਗੇ?
ਹਾਂ ਹਾਂ ਬਾਈ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਜੱਗੇ?
ਨੇੜੇ ਰਹੇ ਨਾ ਤਪਾ ਚਾਰ ਕਿਲੋਮੀਟਰ, ਪੱਖੋ ਕੈਂਚੀਆਂ ਅੱਠ ਕਿਲੋਮੀਟਰ।
ਕੰਟੈਕਟ ਨੰਬਰ ਬੋਲ ਦਿਓ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ। ਘਰ ਆ ਜਿਹੜਾ ਆਪਣਾ ਉਹ ਢਿੱਲਵਾਂ ਤੋਂ ਆਲੀ ਵਾਲੀ ਸੜਕ ਤੇ ਆਬਾਦੀਆਂ 'ਚ।
ਠੀਕ ਆ।
ਹਾਂ ਬਾਈ।
ਬਾਕੀ ਬਾਈ ਦਾ ਕੰਟੈਕਟ ਨੰਬਰ ਆ ਬਾਈ ਉਹ ਸਕਰੀਨ ਤੇ ਚੱਲੂਗਾ, ਨੋਟ ਕਰ ਲਿਓ। ਜੱਗੇ ਜਿਹੜੀ ਸਾਹਮਣੇ ਬੈਠ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਬਾਈ ਪਹਿਲਾ ਸੂਆ ਸੂਈ ਆ।
ਪਲੂਣ ਸੂਈ ਆ।
ਹਾਂ ਬਾਈ।
ਕਦੋਂ ਸੂਈ ਆ ਜੱਗੇ?
ਬਾਈ ਇਹਨੂੰ ਹੋ ਗਿਆ ਘੰਟਾ ਸਵਾ ਘੰਟਾ ਸੂਈ ਨੂੰ।
ਘੰਟਾ ਹੋ ਗਿਆ ਸੂਈ ਨੂੰ।
ਹਾਂ ਬਾਈ।
ਬੱਚਾ ਇਹਦੇ ਮਗਰ ਬਾਈ?
ਬੱਚੀ ਆ ਬਾਈ।
ਬੱਸੀ ਬੜੀ ਚੰਗੀ ਆ ਗਈ ਨਾ।
ਬੱਚੀ ਬਹੁਤ ਚੰਗੀ ਆ ਬਾਈ।
ਕਿਆ ਬਾਤ ਆ ਬਾਈ, ਬਹੁਤ ਸੋਹਣੇ ਬੱਚੇ ਨੂੰ ਕਰਮ ਵਾਲੇ ਨੇ ਜਨਮ ਦਿੱਤਾ ਹੈਗਾ। ਤੇ ਜੱਗੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਬਾਈ ਬੌਲਾ ਪਤਾ ਬੱਚੇ ਹੀ ਰਜਾਇਆ ਮੈਂ ਗੱਪ ਮਾਰੀਏ ਯਾਰ ਇਹ।
ਠੀਕ ਹੈ ਬਾਈ।
ਹਾਂ।
ਤੇ ਬੱਚਾ ਰਜਾਇਆ ਹਨਾ?
ਠੰਡੀ ਠੁੰਡੀ ਪੂਰੀ ਫੁੱਲ ਵਾਲੇ ਪਤਾਰਾ ਮਾਰ ਕੇ ਦਿਖਾ ਦਿੰਦੇ ਆ।
ਠੀਕ।
ਜਿਵੇਂ ਪਹਿਲਾਂ ਨਾ ਕੋਈ ਔਲ ਸੌਲ ਨਹੀਂ, ਕੋਈ ਭੋਰਾ ਚੱਕਰ ਹੀ ਨਹੀਂਗਾ।
ਬਾਈ ਕਹਿੰਦਾ ਔਲ ਸੌਲ ਕੋਈ ਨਹੀਂ ਬਾਈ, ਜਿਵੇਂ ਪਲੂਣ ਸੂਈ ਆ, ਠੰਡੀ ਸੀਲ ਫੁੱਲ ਆ। ਤੇ ਬਾਕੀ ਬੱਚਾ ਯਾਰ ਬਹੁਤ ਪਿਆਰਾ।
ਬੱਚੀ ਬਹੁਤ ਚੰਗੀ ਆ ਬਾਈ, ਦਿਖਾ ਦੇ।
ਹੂੰ, ਸਹੀ ਗੱਲ ਆ।
ਬਾਕੀ ਲੇਵਾ ਲੂਆ ਵੀ ਕਰਮ ਵਾਲੀ ਨੇ ਬਾਈ ਬਹੁਤ ਵਧੀਆ ਤਿਆਰ ਕਰਿਆ।
ਲੇਵਾ ਤਾਂ ਮੈਂ ਕਹਣਾ ਨਾ ਬਾਈ ਕਹਿਣ ਦੀ ਲੋੜ ਹੀ ਨਹੀਂ, ਪੰਡ ਲਾਈ ਫਿਰਦੀ ਆ ਜੱਗਿਆ ਹਨਾ।
ਜਮਾ ਬਾਈ ਲੈ ਧਾਰਾਂ ਚਬਾਈ ਚਬੂਈ ਦੀ ਬਾਈ ਬਹੁਤ ਚੰਗੀ ਆ, ਇੱਕ ਨੰਬਰ ਆ ਬਾਈ ਲੈ।
ਬੜੀ ਸੋਹਣੀ ਚਬਾਈ ਆ ਜੱਗਿਆ,
ਜਿਵੇਂ ਪਹਿਲਾਂ ਨਾ ਬਾਈ ਬਹੁਤ ਜ਼ਿਆਦਾ ਚੰਗੀ ਚਬਾਈ ਆ।
ਚੁੱਲ ਚੁੱਲ ਜੀ ਨਹੀਂ ਕਰਦੀ ਹੈ ਨਾ।
ਨਾ ਨਾ ਬਾਈ ਜਮਾ ਹੀ ਨਹੀਂ, ਚੁੱਲ ਚੁੱਲ ਵਾਲਾ ਦਾ ਕੰਮ ਹੀ ਨਹੀਂ, ਮੋਟੀ ਮੋਟੀ ਚਬਾਈ ਆ ਬਾਈ ਐਨ ਪੂਰੀ ਫੁੱਲ।
ਕਿਆ ਬਾਤ ਆ ਯਾਰ, ਨਿਬੜਨ ਵਾਲੀ ਚਬਾਈ ਲੱਗੀ।
ਬਾਈ। ਆਹੋ ਆ ਠੰਡੀ ਠੰਡੀ ਵੀ ਕਰਮ ਵਾਲੀ ਬਹੁਤ ਆ, ਥਣ ਥੁਣ ਦਿਖਾ ਦੇ, ਬਹੁਤ ਚੰਗੀ ਆ ਬਾਈ ਸਫਾਈ ਸਫੂਈ,
ਬਾਕੀ ਸਫਾਈ ਦਿਖਾਉਣੇ ਲੈ ਵੀ ਜੀ, ਲੈ ਸਫਾਈ ਦੇਖੋ, ਕਿਆ ਬਾਤ ਆ।
ਬਹੁਤ ਸੋਹਣਾ ਆਰਡਰ ਆ ਬਾਈ। ਦੁੱਧ ਬੱਸੀ ਜਮਾ ਬਾਈ, ਥਣ ਤਾਂ ਇਹ ਚਵਾਈਆਂ ਚਬੂਆਂ ਹੋ ਕੇ ਤੂੰ ਹੋਰ ਦੇਖੀ ਕਿੰਨਾ ਚੰਗਾ ਕੱਢਦੀ ਆ
ਅਸਲ ਵਿੱਚ ਥਣ ਨਹੀਂ ਲੱਗਦਾ ਇਹ ਜਿਹਾ ਨਾ। ਹੂੰ, ਸਹੀ ਗੱਲ ਆ। ਬੜਾ ਸੋਹਣਾ ਲੇਵਾ, ਟਾਈਟ ਲੇਵਾ। ਜੱਗੇ ਕਿੰਨਾ ਦੁੱਧ ਪਾ ਦੂ ਬਾਈ ਐਸਟੀਮੇਟ ਜਾਂ?
ਬਾਈ। ਘੱਟੋ ਘੱਟ ਹੀ ਮੰਨ ਵੀ ਬਾਕੀ ਦਾ ਬੰਦੇ ਦੀ ਸੇਵਾ ਤੇ ਡਿਪੈਂਡ ਆ, ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਪਾ ਦੂ ਬਾਈ।
ਠੀਕ ਆ।
ਠੰਡੀ ਕੁੰਨੀ ਬੈੜ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੀ, ਐ ਨਹੀਂ ਵੀ ਸੜਾਈ ਵਾਲੀ ਹੈਗੀ,
ਹੂੰ, ਸਹੀ ਗੱਲ ਆ। ਤੇ ਬਾਕੀ ਜਿਹੜਾ ਲੇਵਾ ਨਾ, ਮੈਂ ਕਹਿਣਾ ਬਈ ਕਰਮਾਂ ਨਾ ਪੰਡ ਲਾਈ ਫਿਰ।
ਜਮਾ ਪੰਡ ਲਾਈ ਫਿਰਦੀ ਆ ਬਾਈ।
ਸਹੀ ਗੱਲ ਆ, ਬੜਾ ਸੋਹਣਾ ਟਾਈਟ ਲੇਵਾ ਬਣਾਇਆ ਨਾ।
ਬਹੁਤ ਸੋਹਣਾ ਲੇਵਾ ਬਣਾਇਆ ਬਾਈ, ਇੱਕ ਨੰਬਰ ਆ।
ਹੂੰ, ਸਹੀ ਗੱਲ ਆ। ਜਿਵੇਂ
ਬਾਕੀ ਸੰਭੀ ਪਲੀ ਵੀ ਆ ਪੂਰੀ ਫੁੱਲ, ਲਿੱਸੀ ਲਾਵੀਂ ਨਹੀਂ ਕਿਸੇ ਪਾਸਿਓਂ
ਮੈਂ ਕਹਿਣਾ ਐ ਪਈ ਆ ਗੋਲ ਮਟੋਲ ਸਰਾਣੇ ਵਰਗੀ। ਨਾਲੇ ਤੁਹਾਨੂੰ ਇੱਕ ਖਾਸੀਅਤ ਇਹਦੇ ਚ ਹੋਰ ਮਿਲੂਗੀ ਬਈ, ਇਹ ਗਰਮੀਆਂ ਦਾ ਤੋਹਫਾ ਆ ਗਿਆ।
ਜਮਾ ਬਾਈ ਜਮਾ।
ਹੂੰ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨੀ।
ਬਾਕੀ ਬੱਸੀ ਦਾ ਕੱਦ ਕੁੱਦ ਪ੍ਰਿੰਟ ਪ੍ਰਿੰਟ ਸੋਹਣਾ, ਨਵਾਂ ਹਾਣਾ
ਸਹੀ ਗੱਲ ਆ। ਜੇ ਕਿ ਮੇਨ ਗੱਲ ਨਾ ਯਾਰ, ਹਵਾਨਾ ਜਿਹੜਾ ਇਹਨੂੰ ਬੜਾ ਚੰਗਾ ਆ ਗਿਆ ਨਾ।
ਬਹੁਤ ਚੰਗਾ ਬਾਈ, ਬਹੁਤ ਚੰਗਾ।
ਸਹੀ ਗੱਲ ਆ। ਤੁਰਦੀ ਦੇਖੋ ਕਰਮ ਵਾਲੀ, ਮੱਲਾਂ ਵਾਲਾ ਤੋਰਾ ਤੁਰਦੀ ਆ, ਕਮਾਲ ਦਾ ਲੇਵਾ ਕਹਿ ਸਕਦਾ, ਬਹੁਤ ਸੋਹਣਾ ਹਵਾਨਾ ਲੱਗਿਆ ਵਾ।
ਫੇਸ ਫੂਸ ਦੀ ਬਹੁਤ ਸੋਹਣੀ ਆ ਬੱਸੀ ਬਾਈ।
ਸਹੀ ਗੱਲ ਆ। ਲੈ ਫੇਸ ਬਾਕੀ ਯਾਰ ਨਵਾਂ ਹਵਾਨਾ ਕਿ ਨਹੀਂ।
ਬਸ ਆ ਜਾ ਬੱਚੇ, ਜਮਾ ਜਮਾ ਬਾਈ ਨਵਾਂ।
ਹੂੰ, ਤੇ ਜੱਗੇ ਦਾ ਮੁੱਲ ਬਾਈ?
ਬਾਈ ਮੁੱਲ ਤਾਂ ਯਾਰ ਕਰਾਉਣ ਨੂੰ ਤਾਂ ਭਾਵੇਂ ਦੀ ਸੱਠ ਕਰਾ ਲਾ, ਬਾਹਠ ਕਰਾ ਲਾ, ਪਚਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ ਬਾਈ ਆਪਾਂ।
ਠੀਕ ਆ।
ਹਾਂ, ਜਮਾ ਜਾਇਜ਼ ਮੁੱਲ ਆ ਬਾਈ, ਦੀਵਾਲੀ ਦਾ ਆਫਰ ਹੀ ਆ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਰਾ ਲਓ ਸੱਠ। ਠੀਕ ਆ।
ਬੈਠ ਦਾ ਬਾਹਠ ਤਰੇਹਠ ਹਜ਼ਾਰ ਦੀ ਆ ਘੱਟੋ ਘੱਟ ਹੀ, ਹੱਥੋਂ ਸਿੱਟਵੀਂ, ਕਿਉਂ ਆਪ ਇਹੋ ਜਿਹੀਆਂ ਸੱਠ ਬਾਹਠ ਬਾਹਠ ਨੂੰ ਲਈ ਜਾਂਦੇ ਆਪਾਂ।
ਹੂੰ ਹੂੰ
ਚਲ ਆਪਾਂ ਜਾਇਜ਼ ਰੇਟ 'ਚ ਹੀ ਦੇਣੀ ਆ ਬਾਈ।
ਚੱਕੋ ਬਾਈ। ਬਾਈ ਕਹਿੰਦਾ ਲੈਣ ਦੇਣੇ ਮੁੱਲ 'ਚ ਹੀ ਦੇਣੀ ਆ ਬਾਈ, ਅੱਜ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਹਾਂ, ਪਚਵੰਜਾ ਹਜ਼ਾਰ ਦੀ ਦੇਣੀ ਆ ਬਾਈ ਬਸ।
ਬਾਕੀ ਨਾ ਲੇਵਾ ਦੇਖੋ, ਟਾਇਟ ਦੇਖੋ, ਹਵਾਨਾ ਬਹੁਤ ਕਮਾਲ ਆ ਗਿਆ।
ਬਹੁਤ ਸੋਹਣਾ ਬਾਈ, ਹੱਥੋਂ ਸਿੱਟਵੀਂ ਸੱਠ ਬਾਹਠ ਹਜ਼ਾਰ ਦਾ ਮਾਲ ਆ ਅੱਜ ਇਹ।
ਹੂੰ ਬਾਕੀ ਤੁਹਾਨੂੰ ਬੱਚਾ ਇਹਦੇ ਮਗਰ।
ਪੰਜ ਹਜ਼ਾਰ ਅੱਜ ਦੀਵਾਲੀ ਦੀ ਛੋਟ ਹੀ ਆ।
ਠੀਕ ਆ, ਬੱਚਾ ਵੀ ਤੁਹਾਨੂੰ ਬੱਸੀ ਮਿਲ ਜੂ ਮਗਰ।
ਹਾਂ, ਨਾਲ ਬੱਸੀ ਬਾਈ, ਸੂਈ ਸਵਾਈ, ਕੋਈ ਕਿਸੇ ਪਾਸੇ ਵੀ ਹੱਥ ਧਰਾ ਨਹੀਂ ਬੈਠ।
ਸਹੀ ਗੱਲ ਆ। ਤੇ ਦੋ ਨੰਬਰ ਤੇ
ਹਾਂ, ਇਹ ਬਾਈ ਜਰਸੀ ਆ, ਕੋਕਾ ਪੀਸੀ ਆ ਜਮਾ ਇਹ ਵੀ ਪੰਜਾਬ ਵਾਲੀ ਜਰਸੀ ਆ, ਰੀਜਨਲ ਦੂਜਾ ਸੂਆ, ਸੀਲ ਠੰਡੀ ਦਿਖਾ ਦੇ, ਦੇਖ ਥਣ ਥਣ।
ਹੂੰ ਫੁੱਲ ਵੱਡ- ਫੁੱਲ ਵਜਨ ਵਾਲੀ ਹੈ ਨਾ।
ਹਾਂ ਬਾਈ, ਦਿਨ ਇਹਦੇ ਛੇ ਦਿਨ ਦਿਨਾਂ 'ਚ ਰਹਿ ਗਏ ਬਾਈ,
ਬਾਕੀ ਥਣ ਇੱਕ ਨੰਬਰ, ਬਹੁਤ ਸੋਹਣਾ ਥਣ ਲੱਗਿਆ ਵਾ।
ਪੱਚੀ ਤਰੀਕ ਨੂੰ ਦਿਨ ਪੂਰੇ ਆ ਬਾਈ, ਕੋਈ ਇੱਕ ਦੋ ਦਿਨ ਉੱਤੋਂ ਦੀ ਲੈ ਜੂ ਦੇਖ।
ਹੂੰ ਲੈ ਦੇਖੋ ਬਲਡ ਲਾ, ਹਜੇ ਤਾਂ ਐ ਪਈ ਆ ਰਬੜ ਵਾਂਗੂ ਵੱਧਦੀ ਤੁਰੀ ਫਿਰਦੀ ਆ ਕਿ ਨਹੀਂ?
ਜਮਾ ਬਾਈ ਜਮਾ। ਬਾਕੀ ਕੱਦ ਕੁੱਦ ਦੀ ਫੁੱਲ ਆ, ਦਿਖਾ ਦੀ ਇਹਦੇ ਬਰੋਬਰ ਤੁਰਦੀ, ਇਹ ਤੋਂ ਪੂਰਾ ਉੱਚ ਵੀ ਲੰਘਦੀ ਆ, ਪੂਰੇ ਵੱਡੇ ਕੱਦ ਦੀ ਆ, ਫੁੱਲ ਦਿਖਾ ਦੇ ਲੈ।
ਉੱਚੀ ਹੋਈ ਆ, ਸਹੀ ਗੱਲ। ਹੂੰ ਪੂਰੀ ਲੰਮੀ ਵੇਲ ਦੀ ਆ ਗਈ। ਇੱਕ ਗੱਲ ਹੋਰ ਆ ਬਾਈ, ਕੋਈ ਵੀ ਵੀਰ ਆਉਂਦਾ ਨਾ ਐ ਨਾ ਸਮਝ ਕੇ ਵੀ ਬੱਚਾ ਜਾਗਾ।
ਨਾ ਨਾ ਬਾਈ, ਵੱਡੀ ਆ, ਪੰਜਾਬ ਵਾਲੀ ਜਰਸੀ ਆ, ਕੋਈ ਹਿਮਾਚਲ ਵਾਲੀ ਨਾ ਮੰਨੇ ਵੀ ਉਧਰਲੀ ਆ ਜਾਂ ਐ ਆ, ਜਮਾ ਰੀਜਨਲ ਪੰਜਾਬ ਵਾਲੀ ਆ।
ਹੂੰ ਪੂਰੀ ਪਲੀ ਵੀ ਜਰਸੀ ਆ ਗਈ। ਸਹੀ ਗੱਲ ਆ। ਬਾਕੀ ਫੇਸ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਵਾਉਣਾ। ਲੈ ਫੇਸ ਦਿਖਾ ਦਈਏ ਜਗ੍ਹਾ ਰੋਕ।
ਬਹੁਤ ਚੰਗੀ ਆ ਬਾਈ, ਪੱਧਰ ਪੁੱਧਰ ਬਾਡੀ ਸਟਰਕਚਰ ਬਹੁਤ ਚੰਗਾ ਬੈਠ ਦਾ, ਫੇਸ ਫੂਸ ਵੀ ਬਹੁਤ ਚੰਗਾ ਬਾਈ।
ਲੈ ਮੈਂ ਕਹਣਾ ਬੋਧੀ ਦੇਖ ਹਨਾ। ਸਹੀ ਗੱਲ ਆ।
ਬਾਕੀ ਮੇਨ ਗੱਲ ਥਣ ਥੁਣ ਮੈਸਾਂ ਨਾਲ ਦਾ ਲੱਗਿਆ ਵਾ, ਬਹੁਤ ਚੰਗਾ ਥਣ ਤੇ ਚਾਰੂ ਐਡੀ ਆ, ਜਿਹੜਾ ਕੋ ਮਰਜ਼ੀ ਪਾ ਦੀ,
ਹੂੰ ਮੈਸਾਂ ਨਾਲ ਦਾ ਥਣ ਲੱਗਿਆ ਵਾ, ਸਹੀ ਗੱਲ। ਲੈ ਚੈੱਕ ਕਰ ਲਓ ਚਾਰੂ ਦੇਖੋ, ਮੌਨ ਇੱਥੇ ਵੀ ਖਾਣ ਲੱਗ ਗਈ ਬਾਹਰ ਆ ਕੇ ਨਹੀਂ।
ਪੂਰੀ ਫੁੱਲ ਚਾਰੂ ਆ।
ਤੇ ਮੁੱਲ ਜੱਗਿਆ ਇਹਦਾ ਅੱਜ
ਯਾਰ ਮੁੱਲ ਤਾਂ ਇਹਦਾ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, ਬਾਹਠ ਹਜ਼ਾਰ ਦੀ ਬੈੜ ਆਪਾਂ ਦੇਵਾਂਗੇ, ਜਮਾਂ ਜਾਇਜ਼ ਮੁੱਲ।
ਬਾਹਠ ਦੀ ਹੋ ਜੂ ਥੋੜਾ ਘਣਾ ਮਾਨ ਤਾਨ।
ਹਾਂ, ਕੋਈ ਗੱਲ ਨਹੀਂ, ਮਾਨਤਾਨ ਉਹ ਚੋਂ ਵੀ ਛੋਟ ਛੱਪਾ ਕਰ ਦਾਂਗੇ। ਹੋਰ ਦੱਸ,
ਠੀਕ ਆ, ਥੋੜਾ ਘਣਾ ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ, ਸੂਟ ਸਪਾ ਆਏਗਾ ਇਹਦਾ। ਬਾਕੀ ਨਾ ਬਾਈ ਕੱਚੀ ਪਈ ਆ, ਹੁਣ ਮੁੱਲ ਵੀ ਬਾਈ ਕਹਿੰਦਾ ਅੱਜ ਕੱਚੀਆਂ ਵਾਲਾ ਕਰਤਾ, ਜਦੋਂ ਹੋ ਗਈ ਤਿਆਰ ਬੱਚਾ ਧਰ ਲਿਆ ਇਹਨੇ।
ਜਮਾਂ ਕੱਚੀਆਂ ਵਾਲਾ ਬਾਈ, ਪਝੱਤਰ ਹਜ਼ਾਰ ਦੀ ਆ ਉਦਾਂ ਹੱਥੋਂ ਸਿੱਟਵੀਂ ਬੈੜ।
ਹੂੰ ਸਹੀ ਗੱਲ ਆ। ਲੈ
ਬਾਕੀ ਦੇਖ
ਕਿਆ ਬਾਤ ਆ ਬਾਈ,
ਬਹੁਤ ਚੰਗੀ ਆ ਬਾਈ, ਕੱਚੀ ਕੱਚੀ ਆ ਵਾ ਜਿਹੜੀ ਹੈਗੀ ਆ,
ਸਹੀ ਗੱਲ ਆ, ਕੱਲੀ ਕੱਚੀ ਕੱਚੀ ਪਈ ਆ ਬਾਈ। ਤੇ ਬਾਕੀ ਥਣ ਇਧਰੋਂ ਵੀ ਆਪਾਂ ਚੈੱਕ ਕਰਵਾਉਣਾ। ਲੈ ਥਣਾਂ ਦਾ ਗੈਪ ਗੂਪ ਤੇ ਨਾੜਾ ਨੂੜਾ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਨੇ।
ਬਹੁਤ ਚੰਗੀ ਬੈੜ ਆ ਬਾਈ।
ਜੇ ਕਿਸੇ ਵੀ ਵੀਰ ਨੂੰ ਨਾ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।